ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Jagbani ਟੀਵੀ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ। ਇੱਕ ਵਾਰ ਫਿਰ ਤੋਂ ਵੱਡਾ ਜਹਾਜ਼ ਹਾਦਸਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇੱਕ ਛੋਟਾ ਜਹਾਜ਼ ਹਾਦਸੇ ਦਾ ਸ਼ਿਕਾਰ ਹੋਇਆ ਹੈ। ਤਾਂ ਅੱਗ ਦੇ ਗੋਲੇ ਦੇ ਵਿੱਚ ਦੱਸਦੇ ਕਿ ਇਹ ਜਹਾਜ਼ ਤਬਦੀਲ ਹੋ ਜਾਂਦਾ ਹੈ, ਤਾਂ ਕਾਲਾ ਧੂਆ ਜੋ ਹੈ ਆਸਮਾਨ ਦੇ ਵਿੱਚ ਉੱਡਦਾ ਹੈ, ਜਿਸ ਤੋਂ ਬਾਅਦ ਦੱਸਦੇ ਕਿ ਇਸ ਕਾਲੇ ਧੂਏ ਨੂੰ ਉੱਡਦੇ ਹੋਏ ਵੇਖ ਸਾਰੇ ਹੀ ਯਾਤਰੀ ਜੋ ਹੈ ਉਹ ਸਹਿਮ ਜਾਂਦੇ ਨੇ। ਤਾਂ ਲੰਡਨ ਦੇ ਸਾਊਥ ਐਂਡ ਏਅਰਪੋਰਟ ਤੇ ਦੱਸਦੇ ਕਿ ਇਹ ਵੱਡਾ ਹਾਦਸਾ ਹੋਇਆ। ਇੱਥੇ ਇੱਕ ਛੋਟਾ ਜਹਾਜ਼ ਹਾਦਸਾਗ੍ਰਸਤ ਹੋ ਗਿਆ ਟੇਕ ਆਫ ਕਰਦਿਆਂ ਹੀ। ਦੱਸਦੇ ਕਿ ਟੇਕ ਆਫ ਕਰਨ ਤੋਂ ਕੁਝ ਹੀ ਸਕਿੰਟਾਂ ਬਾਅਦ ਛੋਟਾ ਜਹਾਜ਼ ਜੋ ਹੈ ਉਹ ਹਾਦਸਾਗ੍ਰਸਤ ਹੋ ਜਾਂਦਾ ਹੈ, ਉਹ ਕ੍ਰੈਸ਼ ਹੋ ਜਾਂਦਾ ਹੈ, ਜਿਸ ਤੋਂ ਬਾਅਦ ਦੀਆਂ ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਕਾਲੇ ਧੂਏ ਦਾ ਗੁਬਾਰ ਜੋ ਹੈ ਉਹ ਆਸਮਾਨ ਦੇ ਵਿੱਚ ਉੱਡਦਾ ਹੋਇਆ ਨਜ਼ਰ ਆਉਂਦਾ, ਇੱਕ ਅੱਗ ਦਾ ਗੋਲਾ ਜੋ ਹੈ ਜਹਾਜ਼ ਬਣ ਜਾਂਦਾ ਹੈ। ਤਾਂ ਹਾਲਾਂਕਿ ਫਿਲਹਾਲ ਦੱਸੀਏ ਕਿ ਜਾਨੀ ਨੁਕਸਾਨ ਹੋਣ ਦੀ ਕੋਈ ਖਬਰ ਜਿਹੜੀ ਹੈ ਸਾਹਮਣੇ ਨਹੀਂ ਆਈ ਹੈ, ਕੋਈ ਜਿਹੜੀ ਹੈ ਦੱਸ ਕਿ ਫਿਲਹਾਲ ਪੁਸ਼ਟੀ ਨਹੀਂ ਹੋ ਸਕੀ ਹੈ ਕਿ ਕਿ ਇਹਨਾਂ ਇਸ ਹਾਦਸੇ ਦੇ ਵਿੱਚ ਕਿੰਨੇ ਲੋਕਾਂ ਦੀ ਮੌਤ ਹੋਈ ਹੈ, ਕਿਉਂਕਿ ਦੱਸ ਕਿ ਫਿਲਹਾਲ ਜੋ ਹੈ ਇਹ ਜ਼ਰੂਰ ਸੂਚਨਾ ਜਿਹੜੀ ਹੈ, ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਇਹ ਜਹਾਜ਼ ਹਾਦਸਾ ਹੋਇਆ ਲੰਡਨ ਦੇ ਸਾਊਥ ਐਂਡ ਹਵਾਈ ਅੱਡੇ ਤੇ, ਲੇਕਿਨ ਫਿਲਹਾਲ ਮੌਤਾਂ ਦੇ ਅੰਕੜੇ ਬਾਰੇ ਦੱਸੇ ਕਿ ਕੋਈ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਹੈ। ਤਾਂ ਭਿਆਨਕ ਹਾਦਸਾ ਵਾਪਰਿਆ ਹੈ। ਦੱਸਿਆ ਜਾ ਰਿਹਾ ਹੈ ਕਿ ਛੋਟਾ ਜਹਾਜ਼ ਸੀ ਜਾਂ ਕਹਿ ਲਈਏ ਕਿ ਬਿਜ਼ਨਸ ਜੈਟ ਜਿਸ ਨੂੰ ਕਿਹਾ ਜਾਂਦਾ ਹੈ, ਉਹ ਜਿਹੜਾ ਉੱਡ ਰਿਹਾ ਸੀਗਾ ਤੇ ਲੰਡਨ ਤੋਂ ਇਸਨੇ Netherlands ਜਾਣਾ ਸੀਗਾ ਤੇ ਇਸੇ ਦੇ ਲਈ ਇਸਨੇ Netherlands ਜਾਣ ਦੇ ਲਈ ਉਡਾਨ ਭਰੀ ਸੀ, ਲੇਕਿਨ ਉਡਾਨ ਭਰਦੇ ਹੀ ਟੇਕ ਆਫ ਕਰਨ ਤੋਂ ਕੁਝ ਹੀ ਸਕਿੰਟਾਂ ਬਾਅਦ ਜੋ ਹੈ ਇਹ ਛੋਟਾ ਜਹਾਜ਼ ਹਾਦਸਾਗ੍ਰਸਤ ਹੋ ਜਾਂਦਾ ਹੈ, ਕ੍ਰੈਸ਼ ਹੋ ਜਾਂਦਾ ਹੈ, ਜ਼ਮੀਨ ਤੇ ਆ ਕੇ ਵੱਜਦਾ ਹੈ ਤੇ ਜਿਸ ਤੋਂ ਬਾਅਦ ਦੱਸਦੇ ਕਿ ਜ਼ਮੀਨ ਦੇ ਨਾਲ ਟੱਚ ਕਰਦਿਆਂ ਹੀ, ਜ਼ਮੀਨ ਨੂੰ ਛੂੰਹਦਿਆਂ ਹੀ ਜੋ ਹੈ ਇਹ ਜਹਾਜ਼ ਅੱਗ ਦੇ ਗੋਲੇ ਦੇ ਵਿੱਚ ਤਬਦੀਲ ਹੋ ਜਾਂਦਾ ਹੈ ਤੇ ਜਿਸ ਤੋਂ ਬਾਅਦ ਕਾਲੇ ਧੂਏ ਦੀਆਂ ਲਪਟਾਂ ਤੁਸੀਂ ਵੇਖ ਸਕਦੇ ਹੋ ਕਿੰਨੀਆਂ ਉੱਚੀਆਂ ਆਸਮਾਨ ਦੇ ਵਿੱਚ ਉੱਡਦੀਆਂ ਦਿਖਾਈ ਦਿੰਦੀਆਂ ਨੇ। ਤੇ ਉੱਥੇ ਹੀ ਬਾਕੀ ਯਾਤਰੀ ਜੋ ਦੱਸੇ ਕਿ ਦੂਸਰੇ ਜਹਾਜ਼ ਦੇ ਵਿੱਚ ਚੜ੍ਹਨ ਦੇ ਲਈ ਤਿਆਰ ਸੀਗੇ, ਤਾਂ ਉਹ ਜਦ ਇਸ ਧੂਏ ਨੂੰ ਵੇਖਦੇ ਨੇ ਤਾਂ ਉਹ ਵੀ ਸਹਿਮ ਜਾਂਦੇ ਨੇ, ਘਬਰਾ ਜਾਂਦੇ ਨੇ। ਤਾਂ ਇਹ ਵੀਡੀਓ ਲਗਾਤਾਰ ਦੱਸਦੀ ਹੈ ਕਿ ਹੁਣ ਸਾਹਮਣੇ ਆ ਰਹੀ ਹੈ ਤੇ ਇਹ ਵੀਡੀਓ ਦੇ ਵਿੱਚ ਸਾਫ਼ ਉਹ ਦ੍ਰਿਸ਼ ਦਿਖਾਈ ਦੇ ਰਿਹਾ ਜਦੋਂ ਲੰਡਨ ਦੇ ਸਾਊਥ ਐਂਡ ਹਵਾਈ ਅੱਡੇ ਤੇ ਜੋ ਇੱਕ ਛੋਟਾ ਜਹਾਜ਼ ਹੈ ਉਹ ਹਾਦਸਾਗ੍ਰਸਤ ਹੁੰਦਾ ਹੈ ਤੇ ਉਸ ਤੋਂ ਬਾਅਦ ਦਾ ਖੌਫਨਾਕ ਮੰਜ਼ਰ ਇਸ ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ। ਤਾਂ ਫਿਲਹਾਲ ਜਿਸ ਤਰ੍ਹਾਂ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਕਿ ਕੋਈ ਜਾਨੀ ਨੁਕਸਾਨ ਹੋਣ ਦੀ ਫਿਲਹਾਲ ਖਬਰ ਦੱਸਦੇ ਕਿ ਸਾਹਮਣੇ ਨਹੀਂ ਆਈ ਹੈ, ਕੋਈ ਵੀ ਆਫੀਸ਼ੀਅਲ ਸਟੇਟਮੈਂਟ ਜੋ ਹੈ ਫਿਲਹਾਲ ਅਧਿਕਾਰੀਆਂ ਦੇ ਵੱਲੋਂ ਨਹੀਂ ਦਿੱਤੀ ਗਈ ਕਿ ਕਿੰਨੇ ਲੋਕਾਂ ਦੀ ਮੌਤ ਹੋਈ ਹੈ। ਹਾਲਾਂਕਿ ਉਸ ਤਰੀਕੇ ਦੇ ਨਾਲ ਇਹ ਜਾਣਕਾਰੀ ਜ਼ਰੂਰ ਦਿੱਤੀ ਜਾ ਰਹੀ ਹੈ ਕਿ ਇਸ ਜਹਾਜ਼ ਦੇ ਵਿੱਚ ਜਿਹੜੀ ਹੈ ਬਾਰਾਂ ਲੋਕਾਂ ਦੇ ਬੈਠਣ ਦੀ ਸਮਰੱਥਾ ਸੀਗੀ, ਲੇਕਿਨ ਹੁਣ ਇਸ ਜਹਾਜ਼ ਦੇ ਵਿੱਚ ਜੋ ਹਾਦਸਾਗ੍ਰਸਤ ਹੋਇਆ ਹੈ, ਇਸ ਦੇ ਵਿੱਚ ਕਿੰਨੇ ਕੁ ਲੋਕ ਸਵਾਰ ਸੀਗੇ, ਕੌਣ ਸੀਗਾ, ਫਿਲਹਾਲ ਇਸ ਨੂੰ ਲੈ ਕੇ ਕੋਈ ਵੀ ਜਾਣਕਾਰੀ ਦੱਸ ਦਈਏ ਕਿ ਸਾਹਮਣੇ ਨਹੀਂ ਆਈ ਹੈ। ਤਾਂ ਇਹ ਤੋਂ ਬਾਅਦ ਹੁਣ ਲੰਡਨ ਦਾ ਸਾਊਥ ਐਂਡ ਹਵਾਈ ਅੱਡਾ ਦੱਸਦੇ ਕਿ ਬੰਦ ਕਰ ਦਿੱਤਾ ਗਿਆ ਹੈ, ਉਡਾਨਾਂ ਜੋ ਹੈ ਉਹ ਰੱਦ ਕਰ ਦਿੱਤੀਆਂ ਗਈਆਂ ਨੇ। ਅਗਲੀ ਜਿਹੜਾ ਸੂਚਨਾ ਤੱਕ, ਅਗਲੀ ਜਾਣਕਾਰੀ ਉਦੋਂ ਤੱਕ ਜਿਹੜਾ ਇਹ ਹੁਣ ਬੰਦ ਰਹੇਗਾ ਹਵਾਈ ਅੱਡਾ, ਕਿਉਂਕਿ ਬਹੁਤ ਹੀ ਭਿਆਨਕ ਹਾਦਸਾ ਦੱਸਦੇ ਕਿ ਵਾਪਰਿਆ ਹੈ। ਤੇ ਲੰਡਨ ਦੇ ਸਮੇਂ ਅਨੁਸਾਰ ਦੁਪਹਿਰ ਚਾਰ ਵਜੇ ਦੱਸਦੇ ਕਿ ਬੀਤੇ ਕੱਲ੍ਹ ਇਹ ਹਾਦਸਾ ਵਾਪਰਿਆ ਤੇ ਜਿਸ ਤੋਂ ਬਾਅਦ ਹੁਣ ਲਗਾਤਾਰ ਇਹ ਵੀਡੀਓ ਜੋ ਹੈ ਸੋਸ਼ਲ ਮੀਡੀਆ ਤੇ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤੇ ਹੁਣ ਇਹ ਵੀਡੀਓ ਤੁਸੀਂ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਭਿਆਨਕ ਉਹ ਹਾਦਸਾ ਹੋਵੇਗਾ, ਕਿੰਨਾ ਭਿਆਨਕ ਉਹ ਦ੍ਰਿਸ਼ ਹੋਵੇਗਾ ਜਿਨ੍ਹਾਂ ਲੋਕਾਂ ਨੇ ਉੱਥੇ ਖੜੇ ਹੋ ਕੇ ਵੇਖਿਆ। ਤਾਂ ਇਹ ਛੋਟਾ ਜਹਾਜ਼ ਦੱਸਿਆ ਜਾ ਰਿਹਾ ਕਿ ਲੰਡਨ ਤੋਂ ਨੀਦਰਲੈਂਡਸ ਜਾ ਰਿਹਾ ਸੀ। ਇਸੇ ਦੌਰਾਨ ਜਦੋਂ ਇਸ ਜਹਾਜ਼ ਨੇ ਟੇਕ ਆਫ ਕੀਤਾ ਤਾਂ ਟੇਕ ਆਫ ਕਰਨ ਤੋਂ ਕੁਝ ਹੀ ਸਕਿੰਟਾਂ ਬਾਅਦ ਦੱਸੇ ਕਿ ਇਹ ਜਹਾਜ਼ ਜੋ ਹੈ ਹਾਦਸਾਗ੍ਰਸਤ ਹੋ ਗਿਆ, ਜ਼ਮੀਨ ਦੇ ਨਾਲ ਟਕਰਾਂਦਾ ਹੈ। ਜ਼ਮੀਨ ਦੇ ਨਾਲ ਟਕਰਾਉਣ ਤੋਂ ਬਾਅਦ ਇਹ ਅੱਗ ਦਾ ਗੋਲਾ ਬਣ ਜਾਂਦਾ ਹੈ। ਤਾਂ ਫਿਲਹਾਲ ਕੋਈ ਵੀ ਕਾਰਨ ਹਾਲਾਂਕਿ ਸਾਹਮਣੇ ਨਹੀਂ ਆਇਆ ਕਿ ਕਿਉਂ ਇਹ ਹਾਦਸਾ ਹੋਇਆ, ਕਿਵੇਂ ਹਾਦਸਾ ਹੋਇਆ, ਕਿ ਟੇਕ ਆਫ ਕਰਦਿਆਂ ਹੀ ਇਹ ਜਹਾਜ਼ ਕਿਵੇਂ ਅੱਗ ਦੇ ਗੋਲੇ ਦੇ ਵਿੱਚ ਤਬਦੀਲ ਹੋ ਗਿਆ, ਤਾਂ ਇਹ ਜਾਂਚ ਦਾ ਵਿਸ਼ਾ ਹੈ। ਦੱਸਦੇ ਕਿ ਇਸ ਤੋਂ ਪਹਿਲਾਂ ਭਾਰਤ ਦੇ ਵਿੱਚ ਵੀ, ਭਾਰਤ ਦੇ ਅਹਿਮਦਾਬਾਦ ਦੇ ਵਿੱਚ ਜੋ ਹੈ ਵੱਡਾ ਹਾਦਸਾ ਇਸੇ ਤਰੀਕੇ ਦੇ ਨਾਲ ਵਾਪਰਿਆ ਸੀ। ਉਸ ਵੇਲੇ ਵੀ ਅਹਿਮਦਾਬਾਦ ਤੋਂ ਜਿਹੜਾ ਹੈ ਪਲੇਨ ਜੋ ਨਿਕਲਿਆ ਸੀਗਾ ਉਹ ਟੇਕ ਆਫ ਕਰਨ ਤੋਂ ਕੁਝ ਹੀ ਸਕਿੰਟਾਂ ਬਾਅਦ ਕ੍ਰੈਸ਼ ਹੋ ਗਿਆ। ਤਾਂ ਉਹ ਦੱਸਦੇ ਕਿ ਉਸ ਦੇ ਵਿੱਚ ਸੈਂਕੜੇ ਲੋਕਾਂ ਦੀ ਮੌਤ ਹੋਈ ਤੇ ਹੁਣ ਉਸ ਤੋਂ ਬਾਅਦ ਇੱਕ ਹੋਰ ਇਹ ਵੱਡਾ ਹਾਦਸਾ ਵਾਪਰਿਆ। ਹਾਲਾਂਕਿ ਦੱਸਦੇ ਕਿ ਇਹ ਛੋਟਾ ਜਹਾਜ਼ ਸੀਗਾ, ਇੱਕ ਬਿਜ਼ਨਸ ਜੈਟ ਜਿਸ ਨੂੰ ਕਹਿ ਦਿੰਦੇ ਆ ਉਹ ਸੀਗਾ, ਜਿਸ ਦੇ ਵਿੱਚ ਬਾਰਾਂ ਲੋਕਾਂ ਦੇ ਬੈਠਣ ਦੀ ਸਮਰੱਥਾ ਹੁੰਦੀ ਹੈ। ਇਹ ਜੋ ਹੈ ਜਹਾਜ਼ ਹੁਣ ਹਾਦਸਾਗ੍ਰਸਤ ਹੋ ਗਿਆ ਹੈ ਤੇ ਹੁਣ ਜਿਹੜੀ ਹੈ ਅੱਗੇ ਜਾਣਕਾਰੀ ਦੀ ਉਡੀਕ ਕੀਤੀ ਜਾ ਰਹੀ ਕਿ ਇਸ ਜਹਾਜ਼ ਹਾਦਸੇ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ, ਕਿਉਂਕਿ ਫਿਲਹਾਲ ਦੱਸਦੇ ਕਿ ਕੋਈ ਵੀ ਜਾਨੀ ਨੁਕਸਾਨ ਦੀ ਖਬਰ ਜਿਹੜੀ ਉਹ ਨਿਕਲ ਕੇ ਸਾਹਮਣੇ ਨਹੀਂ ਆਈ ਹੈ। ਜਹਾਜ਼ ਹਾਦਸੇ ਦਾ ਸ਼ਿਕਾਰ ਹੋਇਆ ਤਾਂ ਅੱਗ ਦੇ ਗੋਲੇ ਦੇ ਵਿੱਚ ਦੱਸਦੇ ਕਿ ਇਹ ਜਹਾਜ਼ ਤਬਦੀਲ ਹੋ ਜਾਂਦਾ ਹੈ ਤਾਂ ਕਾਲਾ ਧੂਆ ਜੋ ਹੈ ਆਸਮਾਨ ਦੇ ਵਿੱਚ ਉੱਡਦਾ, ਜਿਸ ਤੋਂ ਬਾਅਦ ਦੱਸਦੇ ਕਿ ਇਸ ਕਾਲੇ ਧੂਏ ਨੂੰ ਉੱਡਦੇ ਹੋਏ ਵੇਖ ਸਾਰੇ ਹੀ ਯਾਤਰੀ ਜੋ ਹੈ ਉਹ ਸਹਿਮ ਜਾਂਦੇ ਨੇ। ਤਾਂ ਲੰਡਨ ਦੇ ਸਾਊਥ ਐਂਡ ਏਅਰਪੋਰਟ ਤੇ ਦੱਸਦੇ ਕਿ ਇਹ ਵੱਡਾ ਹਾਦਸਾ ਹੋਇਆ, ਇੱਥੇ ਇੱਕ ਛੋਟਾ ਜਹਾਜ਼ ਹਾਦਸਾਗ੍ਰਸਤ ਹੋ ਗਿਆ ਟੇਕ ਆਫ ਕਰਦਿਆਂ ਹੀ। ਦੱਸਦੇ ਕਿ ਟੇਕ ਆਫ ਕਰਨ ਤੋਂ ਕੁਝ ਹੀ ਸਕਿੰਟਾਂ ਬਾਅਦ ਛੋਟਾ ਜਹਾਜ਼ ਜੋ ਹੈ ਉਹ ਹਾਦਸਾਗ੍ਰਸਤ ਹੋ ਜਾਂਦਾ ਹੈ, ਉਹ ਕ੍ਰੈਸ਼ ਹੋ ਜਾਂਦਾ ਹੈ, ਜਿਸ ਤੋਂ ਬਾਅਦ ਦੀਆਂ ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਕਾਲੇ ਧੂਏ ਦਾ ਗੁਬਾਰ ਜੋ ਹੈ ਉਹ ਆਸਮਾਨ ਦੇ ਵਿੱਚ ਉੱਡਦਾ ਹੋਇਆ ਨਜ਼ਰ ਆਉਂਦਾ ਹੈ। ਇੱਕ ਅੱਗ ਦਾ ਗੋਲਾ ਜੋ ਹੈ ਜਹਾਜ਼ ਬਣ ਜਾਂਦਾ ਹੈ। ਤਾਂ ਹਾਲਾਂਕਿ ਫਿਲਹਾਲ ਦੱਸੀਏ ਕਿ ਜਾਨੀ ਨੁਕਸਾਨ ਹੋਣ ਦੀ ਕੋਈ ਖਬਰ ਜਿਹੜੀ ਹੈ ਸਾਹਮਣੇ ਨਹੀਂ ਆਈ ਹੈ। ਕੋਈ ਜਿਹੜੀ ਹੈ ਦੱਸੇ ਕਿ ਫਿਲਹਾਲ ਪੁਸ਼ਟੀ ਨਹੀਂ ਹੋ ਸਕੀ ਹੈ ਕਿ ਕਿ ਇਹਨਾਂ ਇਸ ਹਾਦਸੇ ਦੇ ਵਿੱਚ ਕਿੰਨੇ ਲੋਕਾਂ ਦੀ ਮੌਤ ਹੋਈ ਹੈ, ਕਿਉਂਕਿ ਦੱਸੇ ਕਿ ਫਿਲਹਾਲ ਜੋ ਹੈ ਇਹ ਜ਼ਰੂਰ ਸੂਚਨਾ ਜਿਹੜੀ ਹੈ, ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਇਹ ਜਹਾਜ਼ ਹਾਦਸਾ ਹੋਇਆ ਲੰਡਨ ਦੇ ਸਾਊਥ ਐਂਡ ਹਵਾਈ ਅੱਡੇ ਤੇ, ਲੇਕਿਨ ਫਿਲਹਾਲ ਮੌਤਾਂ ਦੇ ਅੰਕੜੇ ਬਾਰੇ ਦੱਸੇ ਕਿ ਕੋਈ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਹੈ। ਤਾਂ ਭਿਆਨਕ ਹਾਦਸਾ ਵਾਪਰਿਆ ਹੈ। ਦੱਸਿਆ ਜਾ ਰਿਹਾ ਹੈ ਕਿ ਛੋਟਾ ਜਹਾਜ਼ ਸੀ ਜਾਂ ਕਹਿ ਲਈਏ ਕਿ ਬਿਜ਼ਨਸ ਜੈਟ ਜਿਸ ਨੂੰ ਕਿਹਾ ਜਾਂਦਾ ਹੈ, ਉਹ ਜਿਹੜਾ ਉੱਡ ਰਿਹਾ ਸੀਗਾ ਤੇ ਲੰਡਨ ਤੋਂ ਇਸਨੇ ਨੀਦਰਲੈਂਡਸ ਜਾਣਾ ਸੀਗਾ ਤੇ ਇਸੇ ਦੇ ਲਈ ਇਸਨੇ ਨੀਦਰਲੈਂਡ ਜਾਣ ਦੇ ਲਈ ਉਡਾਨ ਭਰੀ ਸੀ, ਲੇਕਿਨ ਉਡਾਨ ਭਰਦੇ ਹੀ ਟੇਕ ਆਫ ਕਰਨ ਤੋਂ ਕੁਝ ਹੀ ਸਕਿੰਟਾਂ ਬਾਅਦ ਜੋ ਹੈ ਇਹ ਛੋਟਾ ਜਹਾਜ਼ ਹਾਦਸਾਗ੍ਰਸਤ ਹੋ ਜਾਂਦਾ ਹੈ, ਕ੍ਰੈਸ਼ ਹੋ ਜਾਂਦਾ ਹੈ, ਜ਼ਮੀਨ ਤੇ ਆ ਕੇ ਵੱਜਦਾ ਹੈ ਤੇ ਜਿਸ ਤੋਂ ਬਾਅਦ ਦੱਸਦੇ ਕਿ ਜ਼ਮੀਨ ਦੇ ਨਾਲ ਟੱਚ ਕਰਦਿਆਂ ਹੀ, ਜ਼ਮੀਨ ਨੂੰ ਛੂੰਹਦਿਆਂ ਹੀ ਜੋ ਹੈ ਇਹ ਜਹਾਜ਼ ਅੱਗ ਦੇ ਗੋਲੇ ਦੇ ਵਿੱਚ